ਡੇਰਾਬੱਸੀ ਇਲਾਕੇ ਦੇ ਪਿੰਡ ਬੈਰ ਮਾਜਰਾ ਦੇ 32 ਸਾਲਾ ਨੌਜਵਾਨ ਦੀ ਹਸਪਤਾਲ ਵਿੱਚ ਹੋਈ ਮੌਤ, ਕੀਤੀ ਜਾ ਰਹੀ ਹੈ ਜਾਂਚ ਦੀ ਮੰਗ। ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਲੈਹਲੀ ਥਾਣੇ ਪਹੁੰਚ ਕੇ ਸ਼ਿਕਾਇਤ ਦਰਜ ਕਰਵਾਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਘਰ ਵਿੱਚ ਪਲੰਬਰ ਦਾ ਕੰਮ ਕਰ ਰਿਹਾ ਸੀ ਅਤੇ ਅਚਾਨਕ ਹਾਦਸਾਗ੍ਰਸਤ ਹੋ ਗਿਆ ਅਤੇ ਉਸ ਦੀ ਬਾਂਹ ਵਿੱਚ ਫ੍ਰੈਕਚਰ ਹੋ ਗਿਆ। ਉਹ ਇਲਾਜ ਲਈ ਡੇਰਾਬੱਸੀ ਹਸਪਤਾਲ ਪਹੁੰਚਿਆ, ਜਿੱਥੇ ਡਾਕਟਰ ਨੇ ਆਪਰੇਸ਼ਨ ਕਰਨ ਦੀ ਗੱਲ ਕੀਤੀ। ਆਪਰੇਸ਼ਨ ਦੌਰਾਨ ਉਸ ਦੀ ਹਾਲਤ ਵਿਗੜਨ ਤੇ ਉਸ ਨੂੰ ਚੰਡੀਗੜ੍ਹ ਦੇ ਸੈਕਟਰ 32 ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਦੋਸ਼ ਲਗਾਇਆ ਕਿ ਡਾਕਟਰ ਦੀ ਲਾਪਰਵਾਹੀ ਕਾਰਨ ਨੌਜਵਾਨ ਦੀ ਮੌਤ ਹੋਈ ਹੈ, ਜਿਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਸੰਬੰਧ ਵਿੱਚ ਚੌਂਕੀ ਇੰਚਾਰਜ ਨੇ ਕਿਹਾ ਕਿ ਮਾਮਲੇ ਵਿੱਚ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨੀਸ਼ ਕੁਮਾਰ ਦੀ ਰਿਪੋਰਟ।
ਤੇ ਬਾਅਦ ਚ ਉਹੀ ਸਾਰਾ ਸਟਾਫ ਉਹਨਾਂ ਨੂੰ ਲੈ ਕੇ, ਐਸਐਮ ਪਲੱਸ ਜੋ ਵੀ ਸਟਾਫ ਜੋ ਵੀ ਸੀਗੇ, ਉਹ ਨਾਲ ਦੀ ਨਾਲ ਇਹਦੇ ਬੱਤੀ ਗਏ ਆ ਜੀ। ਉੱਥੇ ਜਾ ਕੇ ਐਡਮਿਟ ਹੋਇਆ ਜੀ। ਹੁਣ ਕਈ ਦਿਨ ਉੱਥੇ ਆਈਸੀਯੂ 'ਚ ਰਹਿਣ ਤੋਂ ਬਾਅਦ ਡੈਥ ਹੋ ਗਈ ਹੈ ਜੀ। ਤੇ ਰੀਜ਼ਨ ਆਹ ਦੱਸਿਆ ਜਾ ਰਿਹਾ ਹੈ ਜੀ ਕਿ ਅਖੇ ਜੀ ਉਹ ਡਰਿੰਕ ਕਰਦਾ ਸੀਗਾ ਜਾਂ ਪਲੰਬਰ ਸੀਗਾ ਜੀ। ਬਟ ਅਸੀਂ ਨਹੀਂ ਮੰਨ ਸਕਦੇ ਇਸ ਗੱਲ ਨੂੰ ਜੀ, ਉਹ ਡਰਿੰਕ ਵਗੈਰਾ, ਕਿਉਂਕਿ ਉਹ ਆਹ ਸਾਰਾ ਇਲਾਕਾ ਖੜਿਆ ਹੈ ਜੀ। ਕੋਈ ਕਹਿ ਦੇ ਵੀ ਉਹ ਨਸ਼ਾ ਕਰਦਾ, ਉਹ ਕਦੇ ਨਸ਼ਾ ਨਹੀਂ ਕਰਦਾ। ਇਹ ਝੂਠੀ ਗੱਲ ਹੈ ਜੀ। ਆਹ ਸਰਪੰਚ ਸਾਹਿਬ, ਇਹਨਾਂ ਤੋਂ ਪੁੱਛ ਲਓ ਜੀ, ਉਹ ਕਦੇ ਨਸ਼ਾ ਨਹੀਂ ਕਰਦਾ।
ਸਾਹਿਬ, ਫਿਰ ਇਸ ਸਾਰੀ ਘਟਨਾ ਤੋਂ ਬਾਅਦ ਅਗਲਾ ਸਟੈਪ ਤੁਸੀਂ ਕੀ ਸੀ, ਕਿੱਥੇ ਪਹੁੰਚੇ ਅੱਜ?
ਦੇਖੋ, ਅਸੀਂ ਤਾਂ ਨਾ ਇੱਕ ਉਮੀਦ ਨੂੰ ਇੱਥੇ ਆਏ ਆ ਲੈਹਲੀ ਚੌਂਕੀ, ਜਿਹੜੀ ਆਪਾਂ ਸਾਨੂੰ ਲੱਗਦੀ ਹੈ ਇਨਸਾਫ ਦੀ ਮੰਗ ਵਾਸਤੇ ਅਸੀਂ ਆਏ।
ਇਨਸਾਫ ਦੀ ਮੰਗ ਹੈ।
ਸਾਡੇ 'ਚ ਦੇਖੋ, ਇਹ ਬਹੁਤ ਸਾਡੇ ਘਰ ਰੋਟੀਆਂ ਨਹੀਂ ਪੱਕ ਰਹੀਆਂ ਅੱਜ।
ਠੀਕ ਹੈ।
ਧਰਨੇ ਵੀ ਅਸੀਂ ਤਾਂ ਇਹ ਆ ਵੀ ਪਰਿਵਾਰ ਦੇ ਕੋਲ ਸਾਰੇ ਬੈਠੇ, ਸਾਰੇ ਇਕਜੁੱਟ ਹੋ ਕੇ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਮੰਨ ਲਿਓ ਇਹ ਆਪਣੀ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰੋ ਤਾਂ ਕਿ ਇਹ ਜੋ ਡਾਕਟਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ। ਮੈਂ ਪੰਜਾਬ ਸਰਕਾਰ ਦੇ ਅੱਗੇ ਵੀ ਇਹੀ ਬੇਨਤੀ ਕਰਦਾ ਹਾਂ ਵੀ ਇਹ ਜੋ ਜਿਹੜੇ ਡਾਕਟਰ ਹੈ ਨਾ, ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਕਿਸੇ ਦਾ ਘਰ ਹੋਰ ਨਾ ਉਜੜੇ, ਕਿਸੇ ਦਾ ਜਿਹੜਾ ਚੁੱਲ੍ਹਾ ਨਾ ਠੰਡਾ ਹੋਵੇ। ਸਾਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਜੀ ਕਾਰਵਾਈ ਕਰਕੇ ਇਹਨੂੰ ਡਾਕਟਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਠੀਕ ਹੈ। ਹਾਂਜੀ ਭਾਜੀ।
ਹਾਂਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਦੇਖੋ ਜਿਹੜੇ ਪਰਿਵਾਰ ਦੇ ਮੁੰਡੇ ਨਾਲ ਹੈ, ਜਿਹੜੇ ਹਸਪਤਾਲ 'ਚ ਕੇਸ ਵਿਗੜਿਆ ਹੈ, ਡੇਰਾਬੱਸੀ ਹਸਪਤਾਲ 'ਚ ਵਿਗੜਿਆ ਸਾਡੇ, ਉਹ ਉੱਥੇ ਮੁੰਡੇ ਨਾਲ ਹੈ ਤੇ ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਹਸਪਤਾਲ ਦਾ, ਉਹ ਆਪਣੀ ਮਰਜ਼ੀ ਨਾਲ ਹੀ ਉੱਥੋਂ ਉਹਨੂੰ ਮੁੰਡੇ ਨੂੰ ਰੈਫਰ ਕਰਦਾ 32 'ਚ। ਜਿਹੜੇ ਮੁੰਡੇ ਨਾਲ ਹੈ ਉਹਨਾਂ ਨੂੰ ਨਹੀਂ ਪਤਾ, ਘਰ ਦੇ ਮੈਂਬਰਾਂ ਨੂੰ ਕੁਝ ਨਹੀਂ ਪਤਾ ਹੈ ਕਿ ਕਿੱਥੇ ਕਿਆ ਹੋਇਆ ਮੁੰਡੇ ਨੂੰ, ਕਿਆ ਨਹੀਂ। ਇਹਨਾਂ ਨੇ ਪੁੱਛਿਆ ਵੀ ਕਿ ਮੁੰਡੇ ਨੂੰ ਹੋਇਆ ਕੀ, ਇਹਨਾਂ ਨੂੰ ਠੀਕ ਠਾਕ ਲੈ ਕੇ ਆਏ ਸੀ ਅਸੀਂ, ਇਹਦੀ ਬਾਂਹ ਦਾ ਆਪਰੇਸ਼ਨ ਹੋਣਾ ਹੈ। ਬਾਂਹ ਦਾ ਆਪਰੇਸ਼ਨ ਵਾਸਤੇ ਤੁਸੀਂ ਅੰਦਰ ਲੈ ਗਏ, ਉਸ ਤੋਂ ਬਾਅਦ ਮੁੰਡੇ ਨੂੰ ਅੱਜ ਤੱਕ ਹੋਸ਼ ਹੀ ਨਹੀਂ ਆਇਆ ਜੀ। ਅੱਜ ਮੁੰਡਾ ਚਲੇ ਗਿਆ ਸਾਡੇ ਵਿੱਚੋਂ।
ਡੈਥ ਹੋ ਗਈ।
ਅੱਛਾ, ਠੀਕ ਹੈ।
ਹਾਂਜੀ, ਹੁਣ 32 ਚ ਹੈ ਮੁੰਡਾ। ਅਜੇ ਆਪਾਂ ਡੈੱਡ ਬੋਡੀ ਲਈ ਨਹੀਂ ਕਿਉਂਕਿ ਆਪਾਂ ਹੋਲਡ ਕੀਤੀ ਹੋਈ ਹੈ ਉੱਥੇ, ਕਿਉਂਕਿ ਉਹ ਡੈੱਡ ਬੋਡੀ ਬਿਨਾ ਉਹ ਤੋਂ ਮੈਡੀਕਲ ਤੋਂ, ਪੋਸਟਮਾਰਟਮ ਤੋਂ ਬਿਨਾ। ਹਾਂਜੀ ਹਾਂ, ਕਰਤੀ ਸਰ। ਉਹ ਬਿਨਾ ਪੋਸਟਮਾਰਟਮ ਤੋਂ ਸਾਨੂੰ ਆਪਾਂ ਵਾਪਸ ਕਰ ਰਹੇ ਜੀ ਬੋਡੀ।
ਠੀਕ, thank you.
ਠੀਕ ਹੈ, ਧੰਨਵਾਦ।
ਜੀ, ਸਾਰਾ ਮਾਮਲਾ ਕੀ ਹੈ ਸਰ ਇਹ?
ਇਹ ਜੀ ਬੈਰ ਮਾਜਰੇ ਤੋਂ ਆਪਾਂ ਨੂੰ ਨਿਊਜ਼ ਮਿਲੀ ਸੀ ਔਨ 24th, ਪਿਛਲੇ ਮਹੀਨੇ ਦੀ 24 ਤਰੀਕ ਨੂੰ ਨਿਊਜ਼ ਮਿਲੀ ਹੈ ਕਿ ਬੰਦਾ ਘਰੋਂ ਡਿੱਗ ਗਿਆ, ਮਤਲਬ ਕੋਠੇ ਤੋਂ ਡਿੱਗ ਗਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲਾਈਜ਼ ਕਰਾਇਆ ਗਿਆ ਸੀ ਇਹਦੇ ਪਰਿਵਾਰ ਵੱਲੋਂ।
ਤੇ ਅੱਜ ਮਾਰਨਿੰਗ 'ਚ ਸਾਨੂੰ ਰੁਕਾ ਆਇਆ ਜੀ ਹਸਪੀਟਲ ਵੱਲੋਂ ਕਿ ਇਹਦੀ ਡੈਥ ਹੋ ਗਈ ਹੈ ਤੇ ਇਹਦੀ ਇੱਕ ਸਰਜਰੀ ਸੀਗੀ ਜਿਸ ਕਰਕੇ ਇਹ ਹਸਪੀਟਲਾਈਜ਼ ਸੀਗਾ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਸਰਜਰੀ ਦੇ ਪਤਾ ਨਹੀਂ ਕੀ ਰੀਜ਼ਨਸ ਰਹੇ ਨੇ ਕਿ ਮਤਲਬ ਇਹਨੂੰ ਇੱਕਦਮ ਕਿਉਂ ਡੈਥ ਹੋਈ ਹੈ, ਉਹ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਹਲੇ ਫਿਲਹਾਲ ਮਾਮਲੇ ਨੂੰ। ਬਟ ਇਹਦਾ ਆਪਾਂ ਇਹਦੇ ਪਰਿਵਾਰ ਨੂੰ ਇਹ ਕਿਹਾ ਹੈ ਕਿ ਆਪਾਂ ਇਹਦਾ ਕਿਉਂਕਿ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਜਿਹਨੂੰ ਫੋਲੋ ਕਰਨਾ ਪੈਂਦਾ, ਤੇ ਆਪਾਂ ਇਹਦੀ 174 ਦੀ ਕਾਰਵਾਈ ਕਰਵਾਵਾਂਗੇ। ਉਸ ਤੋਂ ਬਾਅਦ ਜੋ ਵੀ ਵਿਸਰੇ ਦੀ ਰਿਪੋਰਟ ਆਊਗੀ, ਉਹਦੇ ਅਕੋਰਡਿੰਗਲੀ ਆਪਾਂ ਇਸ ਚੀਜ਼ ਨੂੰ ਅੱਗੇ ਕੈਰੀ ਔਨ ਕਰਾਂਗੇ। ਬਾਕੀ ਸਾਡੇ ਅਫਸਰ ਸਾਹਿਬਾਨ ਜਿਵੇਂ ਵੀ ਮਤਲਬ ਸਾਨੂੰ ਜੋ ਵੀ ਹੁਕਮ ਹੋਊਗਾ ਜਾਂ ਜੋ ਵੀ ਅਕੋਰਡਿੰਗ ਟੂ the situation ਜਿਹੜੀ ਰਿਪੋਰਟਸ ਆਉਣਗੀਆਂ, ਉਹਦੇ ਅਕੋਰਡਿੰਗਲੀ FIR ਜਾਂ ਜੋ ਵੀ ਨੈਕਸਟ ਸਟੈਪ ਲਿਆ ਜਾਊਗਾ।